ਉੱਠੋ ਓਏ ਪੁੱਤ punjab ਦਿਓ, ਤੁਸੀਂ ਸੌਂ ਗਏ ਹੋ ਕਿ ਜਾਗਦੇ ਹੋ? ਸਾਡਾ ਲੁੱਟ ਲਿਆ ਬਾਗ ਬੇਗਾਨਿਆਂ ਨੇ, ਉਹ ਜਾਗੋ ਓਏ ਮਾਲੀਓ, ਜਾਗੋ ਓਏ ਮਾਲੀਓ ਬਾਗ ਦਿਓ, ਜਾਗੋ ਓਏ ਮਾਲੀਓ ਬਾਗ ਦਿਓ। ਜਾਗੋ ਓਏ ਪੰਥ ਪਿਆਰਿਓ, ਸਿੰਘੋ ਸਰਦਾਰੋ, ਆ ਨਿਤਰੋ ਵਿੱਚ ਮੈਦਾਨ ਦੇ ਆ ਕੇ ਲਲਕਾਰੋ। ਫਿਰ ਵੱਜਿਆ ਬਿਗਲ ਸੰਘਰਸ਼ ਦਾ, ਪਏ ਲੱਗਦੇ ਨਾਰੇ। ਹਾਂ, ਵੱਜਿਆ ਬਿਗਲ ਸੰਘਰਸ਼ ਦਾ, ਪਏ ਲੱਗਦੇ ਨਾਰੇ। ਪਏ ਝੂਲਣ ਝੰਡੇ ਕੇਸਰੀ, ਗੂੰਜਣ ਜੈਕਾਰੇ। ਜੋ ਬੋਲੇ ਸੋ ਨਿਹਾਲ ਦਾ ਜੈਕਾਰਾ ਲਾ ਲੋ, ਜੋ ਬੋਲੇ ਸੋ ਨਿਹਾਲ ਦਾ ਜੈਕਾਰਾ ਲਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, punjab ਬਚਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, punjab ਬਚਾ ਲੋ। ਜ਼ਰਾ ਵੇਖੋ ਸਿੱਖ ਸੰਘਰਸ਼ ਦੇ ਇਤਿਹਾਸ ਨੂੰ ਪੜ੍ਹ ਕੇ, ਅਸੀਂ ਕਿਵੇਂ ਲਿਆ punjab ਇਹ ਦਿੱਲੀ ਤੋਂ ਲੜ ਕੇ। ਖਾ ਕੁੱਟਾਂ ਲਾ ਲਾ ਮੋਰਚੇ ਅਸੀਂ ਜੇਲਾਂ ਭਰੀਆਂ, ਖਾ ਕੁੱਟਾਂ ਲਾ ਲਾ ਮੋਰਚੇ ਅਸੀਂ ਜੇਲਾਂ ਭਰੀਆਂ। ਤੁਸੀਂ ਕੀ ਕੀ ਨਹੀਂ ਅਕਾਲੀਓ ਕੁਰਬਾਨੀਆਂ ਕਰੀਆਂ। ਹੁਣ ਜਾਗੋ ਫੇਰ ਜੁਝਾਰੂਓ, ਅਣਖਾਂ ਨੂੰ ਜਗਾ ਲੋ। ਜਾਗੋ ਓਏ ਫੇਰ ਜੁਝਾਰੂਓ, ਅਣਖਾਂ ਨੂੰ ਜਗਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, punjab ਬਚਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, punjab ਬਚਾ ਲੋ। ਅਸੀਂ ਮਾਰਾਂ ਖਾ ਖਾ ਲਈ ਸੀ ਜਿਹੜੀ ਖੁਦ ਮੁਖਤਿਆਰੀ, ਸਾਥੋਂ ਖੋਹੰਦਿਆਂ ਖੋਹੰਦਿਆਂ ਖੋਹ ਲਈ ਸਾਰੀ ਦੀ ਸਾਰੀ। ਜਿਹੜੇ ਕਹਿੰਦੇ ਅਸੀਂ punjab ਵਿੱਚ ਬਦਲਾਵ ਲਿਆਤਾ, ਹਾਂ ਕਹਿੰਦੇ ਅਸੀਂ punjab ਵਿੱਚ ਬਦਲਾਵ ਲਿਆਤਾ, ਉਹਨਾਂ ਦਿੱਲੀ ਕੋਲ punjab ਨੂੰ ਫਿਰ ਗਹਿਣੇ ਪਾਤਾ। ਹੁਣ ਬਹੁਤ ਬੜਾ ਕੁਝ ਹੋ ਗਿਆ, ਜ਼ਰਾ ਹੋਸ਼ ਸੰਭਾਲੋ। ਹੁਣ ਹੋਏ ਉੱਠੋ ਓਏ ਸ਼ੇਰ ਪੰਜਾਬੀਓ, punjab ਬਚਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, punjab ਬਚਾ ਲੋ। ਜਾਗੋ, punjab ਬਚਾਉਣਾ ਪਊ, ਜੇ ਨਾ ਜਾਗੇ ਪਛਤਾਉਣਾ ਪਊ। ਪੰਜਾਬੀ ਵਕਤ ਵੰਗਾਰ ਰਿਹਾ, ਪੰਜਾਬੀ ਵਕਤ ਵੰਗਾਰ ਰਿਹਾ। ਇੱਕ ਠੋਕ ਸਾਹਮਣੇ, ਇੱਕ ਠੋਕ ਸਾਹਮਣੇ ਆਉਣਾ ਪਊ, ਇੱਕ ਠੋਕ ਸਾਹਮਣੇ ਆਉਣਾ ਪਊ। ਉਹ ਜਿੰਨੀਆਂ ਵੀ Punjab 'ਚ ਬਣਦੀਆਂ ਦਿੱਲੀਓਂ ਸਰਕਾਰਾਂ, ਸਭਨਾਂ ਦੀਆਂ ਰਹੀਆਂ ਹਿਲਦੀਆਂ ਦਿੱਲੀ ਤੋਂ ਤਾਰਾਂ। ਹੈ ਇੱਕੋ Akali ਪਾਰਟੀ Punjab ਦੀ ਜਾਈ, ਹਾਂ ਇੱਕੋ Akali ਪਾਰਟੀ Punjab ਦੀ ਜਾਈ, ਜਿਹੜੀ ਲੜਦੀ ਰਹੀ Punjab ਦੇ ਹੱਕਾਂ ਦੀ ਲੜਾਈ। ਇਹਨੂੰ ਰੱਖਣਾ ਚੜ੍ਹਦੀ ਕਲਾ ਵਿੱਚ ਅੱਜ ਕਸਮਾਂ ਪਾ ਲੋ, ਇਹਨੂੰ ਰੱਖਣਾ ਚੜ੍ਹਦੀ ਕਲਾ ਵਿੱਚ ਅੱਜ ਕਸਮਾਂ ਪਾ ਲੋ। ਓਏ ਉੱਠੋ ਓਏ ਸ਼ੇਰ ਪੰਜਾਬੀਓ, Punjab ਬਚਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, Punjab ਬਚਾ ਲੋ। ਉੱਠੋ ਓਏ ਪੁੱਤ Punjab ਦਿਓ, ਤੁਸੀਂ ਸੌਂ ਗਏ ਹੋ ਕਿ ਜਾਗਦੇ ਹੋ? ਸਾਡਾ ਲੁੱਟ ਲਿਆ ਬਾਗ ਬੇਗਾਨਿਆਂ ਨੇ, ਓ ਜਾਗੋ ਓਏ ਮਾਲੀਓ, ਜਾਗੋ ਓਏ ਮਾਲੀਓ ਬਾਗ ਦਿਓ, ਜਾਗੋ ਓਏ ਮਾਲੀਓ ਬਾਗ ਦਿਓ। ਜਾਗੋ ਓਏ ਪੰਥ ਪਿਆਰਿਓ, ਸਿੰਘੋ ਸਰਦਾਰੋ, ਆ ਨਿੱਤਰੋ ਵਿੱਚ ਮੈਦਾਨ ਦੇ ਆ ਕੇ ਲਲਕਾਰੋ। ਫਿਰ ਵੱਜਿਆ ਬਿਗਲ ਸੰਘਰਸ਼ ਦਾ, ਪਏ ਲੱਗਦੇ ਨਾਰੇ। ਹਾਂ, ਵੱਜਿਆ ਬਿਗਲ ਸੰਘਰਸ਼ ਦਾ, ਪਏ ਲੱਗਦੇ ਨਾਰੇ। ਪਏ ਝੂਲਣ ਝੰਡੇ ਕੇਸਰੀ, ਗੂੰਜਣ ਜੈਕਾਰੇ। ਜੋ ਬੋਲੇ ਸੋ ਨਿਹਾਲ ਦਾ ਜੈਕਾਰਾ ਲਾ ਲੋ, ਜੋ ਬੋਲੇ ਸੋ ਨਿਹਾਲ ਦਾ ਜੈਕਾਰਾ ਲਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, Punjab ਬਚਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, Punjab ਬਚਾ ਲੋ।
ਜ਼ਰਾ ਵੇਖੋ ਸਿੱਖ ਸੰਘਰਸ਼ ਦੇ ਇਤਿਹਾਸ ਨੂੰ ਪੜ੍ਹ ਕੇ, ਅਸੀਂ ਕਿਵੇਂ ਲਿਆ Punjab ਇਹ ਦਿੱਲੀ ਤੋਂ ਲੜ ਕੇ। ਖਾ ਕੁੱਟਾਂ ਲਾ ਲਾ ਮੋਰਚੇ ਅਸੀਂ ਜੇਲਾਂ ਭਰੀਆਂ, ਖਾ ਕੁੱਟਾਂ ਲਾ ਲਾ ਮੋਰਚੇ ਅਸੀਂ ਜੇਲਾਂ ਭਰੀਆਂ। ਤੁਸੀਂ ਕੀ ਕੀ ਨਹੀਂ ਅਕਾਲੀਓ ਕੁਰਬਾਨੀਆਂ ਕਰੀਆਂ। ਹੁਣ ਜਾਗੋ ਫੇਰ ਜੁਝਾਰੂਓ, ਅਣਖਾਂ ਨੂੰ ਜਗਾ ਲੋ। ਜਾਗੋ ਓਏ ਫੇਰ ਜੁਝਾਰੂਓ, ਅਣਖਾਂ ਨੂੰ ਜਗਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, Punjab ਬਚਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, Punjab ਬਚਾ ਲੋ। ਅਸੀਂ ਮਾਰਾਂ ਖਾ ਖਾ ਲਈ ਸੀ ਜਿਹੜੀ ਖੁਦ ਮੁਖਤਿਆਰੀ, ਸਾਥੋਂ ਖੋਹੰਦਿਆਂ ਖੋਹੰਦਿਆਂ ਖੋਹ ਲਈ ਸਾਰੀ ਦੀ ਸਾਰੀ। ਜਿਹੜੇ ਕਹਿੰਦੇ ਅਸੀਂ Punjab ਵਿੱਚ ਬਦਲਾਵ ਲਿਆਤਾ, ਹਾਂ ਕਹਿੰਦੇ ਅਸੀਂ Punjab ਵਿੱਚ ਬਦਲਾਵ ਲਿਆਤਾ, ਉਹਨਾਂ ਦਿੱਲੀ ਕੋਲ Punjab ਨੂੰ ਫਿਰ ਗਹਿਣੇ ਪਾਤਾ। ਹੁਣ ਬਹੁਤ ਬੜਾ ਕੁਝ ਹੋ ਗਿਆ, ਜ਼ਰਾ ਹੋਸ਼ ਸੰਭਾਲੋ। ਹੁਣ ਹੋਏ ਉੱਠੋ ਓਏ ਸ਼ੇਰ ਪੰਜਾਬੀਓ, Punjab ਬਚਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, Punjab ਬਚਾ ਲੋ। ਜਾਗੋ, Punjab ਬਚਾਉਣਾ ਪਊ, ਜੇ ਨਾ ਜਾਗੇ ਪਛਤਾਉਣਾ ਪਊ। ਪੰਜਾਬੀ ਵਕਤ ਵੰਗਾਰ ਰਿਹਾ, ਪੰਜਾਬੀ ਵਕਤ ਵੰਗਾਰ ਰਿਹਾ। ਇੱਕ ਠੋਕ ਸਾਹਮਣੇ, ਇੱਕ ਠੋਕ ਸਾਹਮਣੇ ਆਉਣਾ ਪਊ, ਇੱਕ ਠੋਕ ਸਾਹਮਣੇ ਆਉਣਾ ਪਊ। ਉਹ ਜਿੰਨੀਆਂ ਵੀ Punjab 'ਚ ਬਣਦੀਆਂ ਦਿੱਲੀਓਂ ਸਰਕਾਰਾਂ, ਸਭਨਾਂ ਦੀਆਂ ਰਹੀਆਂ ਹਿਲਦੀਆਂ ਦਿੱਲੀ ਤੋਂ ਤਾਰਾਂ। ਹੈ ਇੱਕੋ Akali ਪਾਰਟੀ Punjab ਦੀ ਜਾਈ, ਹਾਂ ਇੱਕੋ Akali ਪਾਰਟੀ Punjab ਦੀ ਜਾਈ, ਜਿਹੜੀ ਲੜਦੀ ਰਹੀ Punjab ਦੇ ਹੱਕਾਂ ਦੀ ਲੜਾਈ। ਇਹਨੂੰ ਰੱਖਣਾ ਚੜ੍ਹਦੀ ਕਲਾ ਵਿੱਚ ਅੱਜ ਕਸਮਾਂ ਪਾ ਲੋ, ਇਹਨੂੰ ਰੱਖਣਾ ਚੜ੍ਹਦੀ ਕਲਾ ਵਿੱਚ ਅੱਜ ਕਸਮਾਂ ਪਾ ਲੋ। ਓਏ ਉੱਠੋ ਓਏ ਸ਼ੇਰ ਪੰਜਾਬੀਓ, Punjab ਬਚਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, Punjab ਬਚਾ ਲੋ।
ਉੱਠੋ ਓਏ ਪੁੱਤ Punjab ਦਿਓ, ਤੁਸੀਂ ਸੌਂ ਗਏ ਹੋ ਕਿ ਜਾਗਦੇ ਹੋ? ਸਾਡਾ ਲੁੱਟ ਲਿਆ ਬਾਗ ਬੇਗਾਨਿਆਂ ਨੇ, ਉਹ ਜਾਗੋ ਏ ਮਾਲੀਓ, ਜਾਗੋ ਏ ਮਾਲੀਓ ਬਾਗ ਦਿਓ, ਜਾਗੋ ਏ ਮਾਲੀਓ ਬਾਗ ਦਿਓ। ਜਾਗੋ ਏ ਪੰਥ ਪਿਆਰਿਓ, ਸਿੰਘੋ ਸਰਦਾਰੋ, ਆ ਨਿੱਤਰੋ ਵਿੱਚ ਮੈਦਾਨ ਦੇ, ਆ ਕੇ ਲਲਕਾਰੋ। ਫਿਰ ਵੱਜਿਆ ਬਿਗਲ ਸੰਘਰਸ਼ ਦਾ, ਪਏ ਲੱਗਦੇ ਨਾਰੇ। ਹਾਂ, ਵੱਜਿਆ ਬਿਗਲ ਸੰਘਰਸ਼ ਦਾ, ਪਏ ਲੱਗਦੇ ਨਾਰੇ। ਪਏ ਝੂਲਣ ਝੰਡੇ ਕੇਸਰੀ, ਗੂੰਜਣ ਜੈਕਾਰੇ। ਜੋ ਬੋਲੇ ਸੋ ਨਿਹਾਲ ਦਾ ਜੈਕਾਰਾ ਲਾ ਲੋ, ਜੋ ਬੋਲੇ ਸੋ ਨਿਹਾਲ ਦਾ ਜੈਕਾਰਾ ਲਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, Punjab ਬਚਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, Punjab ਬਚਾ ਲੋ। ਜ਼ਰਾ ਵੇਖੋ ਸਿੱਖ ਸੰਘਰਸ਼ ਦੇ ਇਤਿਹਾਸ ਨੂੰ ਪੜ੍ਹ ਕੇ, ਅਸੀਂ ਕਿਵੇਂ ਲਿਆ Punjab ਇਹ ਦਿੱਲੀ ਤੋਂ ਲੜ ਕੇ। ਖਾ ਕੁੱਟਾਂ ਲਾ ਲਾ ਮੋਰਚੇ ਅਸੀਂ ਜੇਲਾਂ ਭਰੀਆਂ, ਖਾ ਕੁੱਟਾਂ ਲਾ ਲਾ ਮੋਰਚੇ ਅਸੀਂ ਜੇਲਾਂ ਭਰੀਆਂ। ਤੁਸੀਂ ਕੀ ਕੀ ਨਹੀਂ ਅਕਾਲੀਓ ਕੁਰਬਾਨੀਆਂ ਕਰੀਆਂ। ਹੁਣ ਜਾਗੋ ਫੇਰ ਜੁਝਾਰੂਓ, ਅਣਖਾਂ ਨੂੰ ਜਗਾ ਲੋ। ਜਾਗੋ ਏ ਫੇਰ ਜੁਝਾਰੂਓ, ਅਣਖਾਂ ਨੂੰ ਜਗਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, Punjab ਬਚਾ ਲੋ।
ਸਮੁੱਚੀ Shiromani Akali Dal ਦੀ ਟੀਮ, ਨੌਜਵਾਨ ਵਰਕਰ ਸਾਹਿਬਾਨ, ਹਲਕਾ ਇੰਚਾਰਜ ਡਿੰਪੀ ਢਿੱਲੋਂ ਜੀ ਤੇ ਉਹਨਾਂ ਦੇ ਹਲਕਾ ਇੰਚਾਰਜ ਡਿੰਪੀ ਢਿੱਲੋਂ ਜੀ ਤੇ ਉਹਨਾਂ ਦੇ ਸਾਰੇ ਸਾਥੀ, ਤੁਸੀਂ ਅੱਜ ਸਵੇਰੇ ਜਦੋਂ ਗਿੱਦੜਬਾਹੇ ਹਲਕੇ ਤੋਂ Punjab ਬਚਾਓ ਯਾਤਰਾ ਫਿਰ ਤੋਂ ਆਰੰਭ ਹੋਈ, ਹੁਣ ਦੋਦੇ ਪਹੁੰਚੇ ਆ, ਬਹੁਤ ਜ਼ਿਆਦਾ ਪਿਆਰ ਤੇ ਸਤਿਕਾਰ ਦਿੱਤਾ, ਇੰਨਾ ਜੋਸ਼ ਦੇਖਿਆ। ਮੈਂ ਕਈ ਹਲਕਿਆਂ ਤੋਂ ਯਾਤਰਾ ਕੱਢ ਕੇ ਆਇਆ, ਪਰ ਮੈਂ ਕਹਿਣਾ ਕਹਿ ਸਕਦਾ ਕਿ ਸਭ ਤੋਂ ਵਧੀਆ ਜਿਹੜਾ ਅੱਜ ਪ੍ਰਦਰਸ਼ਨ ਤੁਹਾਡੇ ਹੋਇਆ। ਇਸ ਹਲਕੇ ਨਾਲ ਕੋਈ ਰਿਸ਼ਤਾ ਸਿਆਸੀ ਨਹੀਂ, Badal ਪਰਿਵਾਰ ਦਾ ਹਲਕਾ ਇੱਕ ਘਰ ਹੈ। ਵੱਡੇ Badal ਸਾਹਿਬ ਨੇ ਇੱਥੋਂ ਆਪਣਾ ਜੀਵਨ ਸ਼ੁਰੂ ਕੀਤਾ, ਮੁੱਖ ਮੰਤਰੀ ਬਣੇ ਇਸ ਜਗ੍ਹਾ ਤੋਂ। ਤੁਸੀਂ ਇੰਨਾ ਮਾਣ ਤੇ ਤਾਕਤ ਉਹਨਾਂ ਨੂੰ ਦਿੱਤੀ। ਵੱਡੇ Badal ਸਾਹਿਬ ਹਰ ਘਰ ਵਿੱਚ ਜਾ ਕੇ ਤੁਹਾਡੇ ਦੁੱਖ ਸੁੱਖ ਸੁਣਦੇ ਸੀ, ਤੁਹਾਡੇ ਨਾਲ ਬਹਿੰਦੇ ਸੀ, ਇੱਕ ਪਰਿਵਾਰ ਮੰਗਦਾ ਸੀ। ਅੱਜ ਉਹ ਆਪਣੇ ਵਿੱਚ ਨਹੀਂ ਰਹੇ, ਪਰ ਉਹਨਾਂ ਦੀ ਨਿਸ਼ਾਨੀ ਇਸ ਇਲਾਕੇ ਵਿੱਚ ਛਾਇਆ ਹਰ ਜਗ੍ਹਾ ਦਿਖਦੀ ਹੈ। ਜੋ ਕੁਛ ਇਸ ਇਲਾਕੇ 'ਚ ਬਣਿਆ, ਭਾਵੇਂ ਕੱਸੀਆਂ ਹੋਣ, ਭਾਵੇਂ ਖਾਲੇ ਹੋਣ, ਭਾਵੇਂ ਅੰਡਰਗਰਾਉਂਡ ਪਾਈਪ ਸਿਸਟਮ ਹੋਏ, ਭਾਵੇਂ ਸਕੂਲ ਹੋਣ, ਭਾਵੇਂ ਹਸਪਤਾਲ ਹੋਣ, ਭਾਵੇਂ ਸੜਕਾਂ ਹੋਣ, ਜੋ ਕੁਝ ਵੀ ਇਸ ਇਲਾਕੇ 'ਚ ਬਣਿਆ ਬਾਪੂ Badal ਦੇ ਪਿਆਰ ਸਦਕਾ, ਤੁਹਾਡੇ ਆਸ਼ੀਰਵਾਦ ਸਦਕਾ ਉਹਨਾਂ ਨੇ ਆਪਣੇ ਸਰਕਾਰ ਦੌਰਾਨ ਬਣਾਇਆ। ਆਪ ਜਦੋਂ ਜਦੋਂ ਆਪਣਿਆਂ ਤੋਂ ਗਲਤੀ ਹੋਈ, ਆਪਾਂ ਦਿੱਲੀ ਦੀ ਪਾਰਟੀਆਂ ਨੂੰ ਮੌਕਾ ਦਿੱਤਾ Punjab ਵਿੱਚ ਕਾਂਗਰਸ ਨੂੰ, ਉਦੋਂ ਉਦੋਂ ਹੀ ਆਪਣੇ ਇਲਾਕੇ 'ਚ ਤਬਾਹੀ ਹੋਈ। ਤੇ ਹੁਣ ਤਾਂ ਹੋਰ ਵਿਗੜ ਗਿਆ ਕੰਮ, ਜਦੋਂ ਝਾੜੂ ਵਾਲਿਆਂ ਨੂੰ ਦਿੱਤਾ, ਜਿਨ੍ਹਾਂ ਨੇ ਝੂਠ ਇੰਨਾ ਬੋਲਿਆ, ਇੰਨਾ ਗੁੰਮਰਾਹ ਕੀਤਾ ਤੇ ਅੱਜ Punjab ਨੂੰ ਤਬਾਹ ਹੋ ਕਰ ਦਿੱਤਾ। ਅੱਜ ਗੈਂਗਸਟਰ ਰਾਜ ਕਰ ਰਹੇ ਹੈ, ਨਸ਼ਾ ਘਰ ਘਰ ਵੇਚਣ ਲਾ ਦਿੱਤਾ, ਰੇਤ ਮਾਫੀਆ ਬਣੇ ਫਿਰਦੇ ਐ, ਲੁੱਟ ਖੋਹ ਇੰਨੀ ਹੈ ਕਿ ਘਰੋਂ ਬਾਹਰ ਕੋਈ ਨਿਕਲ ਨਹੀਂ ਸਕਦਾ। ਵਪਾਰੀ Punjab ਛੱਡ ਕੇ ਦੂਜੇ ਸੂਬਿਆਂ ਜਾਣ ਲੱਗ ਗਏ, ਆਪਣੇ ਬੱਚੇ ਬਾਹਰ ਜਾਣ ਲੱਗ ਗਏ। ਕਿਉਂ? ਇੱਕ ਨਿਕੰਮਾ ਨਲਾਇਕ ਮੁੱਖ ਮੰਤਰੀ। ਮੈਂ ਤੁਹਾਨੂੰ ਆਹੀ ਬੇਨਤੀ ਕਰਨਾ ਹੈ, ਤਾਈਓ ਆਪਾਂ ਨੂੰ Punjab 'ਚ ਬਚਾਉਣ ਦੀ ਲੋੜ ਹੈ। ਜੇ ਆਪਾਂ ਨਾ ਬਚਾਇਆ, ਆਪਣੀ ਖੇਤਰੀ ਪਾਰਟੀ ਨੂੰ ਨਾ ਤਗੜਾ ਕੀਤਾ, ਤੇ ਫਿਰ ਆਪਾਂ ਦਾ ਬਹੁਤ ਬੁਰਾ ਹਾਲ ਹੋ ਜਾਣਾ ਹੈ। ਦੇਖੋ, Shiromani Akali Dal ਤੁਹਾਡੀ ਆਪਣੀ ਮਾਂ ਪਾਰਟੀ ਹੈ, ਕੌਮ ਦੀ ਜਥੇਦਾਰੀ ਹੈ, ਕੌਮ ਦੀ ਫੌਜ ਹੈ, Punjab ਦੀ ਫੌਜ ਹੈ, ਗਰੀਬ ਦੀ ਪਾਰਟੀ ਹੈ, ਕਿਸਾਨ ਦੀ ਪਾਰਟੀ ਹੈ, ਵਪਾਰੀ ਦੀ ਪਾਰਟੀ ਹੈ, ਤੁਹਾਡੇ ਦੁੱਖ ਸੁੱਖ ਸੋਚਣ ਸਮਝਣ ਵਾਲੀ ਤੇ ਉਹਦੇ ਤੇ ਅਮਲ ਕਰਨ ਵਾਲੀ ਪਾਰਟੀ ਹੈ। ਤੇ ਦੂਜੀਆਂ ਦਿੱਲੀ ਵਾਲੀਆਂ ਤਾਂ ਕੱਲੀਆਂ ਆਉਂਦੀਆਂ ਅੰਗਰੇਜ਼ਾਂ ਵਾਂਗੂ ਲੁੱਟ ਕੇ ਚਲੇ ਜਾਂਦੀਆਂ। ਜੇ ਮੈਂ ਗਿੱਦੜਬਾਹੇ ਵਾਲਿਆਂ ਨੂੰ ਆਈ, ਮੈਨੂੰ ਥੋੜਾ ਗਿਲਾ ਵੀ ਹੈ। ਦੇਖੋ, ਵੱਡੇ Badal ਸਾਹਿਬ ਨੇ ਇੰਨੀ ਸੇਵਾ ਕੀਤੀ, ਅਸੀਂ ਮੇਰੇ ਛੋਟੇ ਵੀਰ ਡਿੰਪੀ ਨੂੰ ਮੌਕਾ ਦਿੱਤਾ, ਅਸੀਂ ਟਿਕਟ ਦਿੱਤੀ, ਪਰ ਲਗਾਤਾਰ ਇੱਕ ਹੋਰ ਗੱਪੀ ਨੂੰ ਤੁਸੀਂ ਬਾਰ-ਬਾਰ ਜਿਤਾ ਦਿੱਤਾ। ਹੁਣ ਉਹਨੂੰ ਪੁੱਛੋ ਹੁਣ ਕਿਉਂ ਨਹੀਂ ਬੋਲਦਾ? ਕਿਉਂਕਿ Bhagwant Mann ਨੇ ਉਹਦੇ ਪੂਰੀ ਲਗਾਮ ਫੜੀ ਬੈਠੀ ਹੈ। ਹਰ ਰੋਜ਼ Bhagwant Mann ਕਹਿੰਦਾ ਮੈਂ ਬਾੜੀਆਂ ਦੀ ਮੈਂ ਹੁਣ ਰਿਪੋਰਟ ਕਰੂੰਗਾ, ਤੇ ਚੁੱਪ ਕਰਕੇ ਬਿਠਾ ਦਿੰਦੇ ਆ। ਐਡਾ ਵੱਡਾ ਦਲੇਰ ਸੀ, ਇੰਨੇ ਭਾਸ਼ਣ ਦਿੰਦਾ ਸੀ, ਹੁਣ ਕਿਵੇਂ ਚੁੱਪ ਹੋਇਆ ਬੈਠਾ? ਆ ਜਿਹੜੇ ਲੋਕ ਹੈ ਇਹਨੇ ਚ ਉਹਨਾਂ ਦੇ ਦਮ ਨਹੀਂ ਹੈ। ਆ ਫੋਕੀ ਆਪਣੀ ਟੌਰ ਦਿਖਾਉਣਾ ਚਾਹੁੰਦੇ ਆ। ਦੇਖੋ ਤਕੜੇ ਬੰਦੇ ਆ, ਮੇਰਾ ਛੋਟਾ ਵੀਰ ਹੈ, ਸਹੀ ਮਣੇ ਨੂੰ ਜੇ ਗਿੱਦੜਬਾਹਾ ਹਲਕੇ ਨੂੰ ਬਚਾਉਣਾ ਸਭ ਤੋਂ ਪਹਿਲੇ ਇਹਨੂੰ ਤਗੜਾ ਕਰਨਾ ਪੈਣਾ ਡਿੰਪੀ ਨੂੰ। ਜੇ ਡਿੰਪੀ ਤਗੜਾ ਤੇ ਫਿਰ ਮੈਂ ਤਗੜਾ, ਜੇ ਮੈਂ ਤਗੜਾ ਤੇ ਫਿਰ Akalidal ਨੂੰ ਆਪਾਂ ਤਾਕਤ ਹੋਰ ਕਰਾਂਗੇ। ਤੇ ਜਦੋਂ ਆਪਣੀ ਸਰਕਾਰ ਆ ਗਈ, ਜਿਵੇਂ ਬਾਪੂ Badal ਨੇ ਤੁਹਾਡੀ ਸੇਵਾ ਕੀਤੀ, ਮੈਂ ਵਾਅਦਾ ਕਰਦਾ ਕੋਸ਼ਿਸ਼ ਕਰੂੰਗਾ ਓਨੀ ਸੇਵਾ ਜ਼ਰੂਰ ਕਰਾਂ, ਕਿਉਂਕਿ ਬਾਪੂ Badal ਵਰਗਾ ਬਣਨਾ ਬਹੁਤ ਔਖਾ ਹੈ। ਇੱਥੇ ਕੋਈ ਦੱਸ ਰਿਹਾ ਸੀ ਧੱਕੇ ਨਾਲ ਕੋਈ ਨਹਿਰ ਕੱਢਣ ਲੱਗੇ ਆ। ਜੋ ਤੁਸੀਂ ਚਾਹੋਗੇ ਉਹੀ ਹੋਣ ਦੇਵਾਂਗੇ। ਮੈਂ ਇਹਨਾਂ ਗੱਲਾਂ ਦੱਸਾਂ, ਕੋਈ ਕਿਸੇ ਨੂੰ ਧੱਕਾ ਨਹੀਂ ਹੋਣ ਦੇਵਾਂਗੇ। ਡਿੰਪੀ ਜੀ ਨੂੰ ਤਕੜਾ ਕਰੋ, ਕੋਈ ਧੱਕਾ ਕਰਨ ਦੀ ਕੋਸ਼ਿਸ਼ ਕਰੂਗਾ, ਆਪਾਂ ਸਾਰੇ ਪਹੁੰਚਾਂਗੇ। ਹੁਣ ਤਾਂ ਇਹਨਾਂ ਦੇ ਤਿੰਨ ਸਾਲ ਰਹਿ ਗਏ, ਤਿੰਨ ਸਾਲ ਵੀ ਨਹੀਂ, ਡੇਢ ਸਾਲ, ਡੇਢ ਸਾਲ ਰਾਤ ਨੂੰ ਸੌਂ ਕੇ ਟਪਾ ਦੇਣੀਆਂ ਤੁਸੀਂ। ਕੱਲਾ ਡੇਢ ਸਾਲ ਰਹਿ ਗਿਆ, ਉਹ ਵੀ ਗੱਲਾਂ ਗੱਲਾਂ 'ਚ ਟੱਪ ਜਾਣਾ। ਇੱਕੋ ਇੱਕ ਗੱਲ ਕਰ ਲੋ, ਬਾਨਵੇਂ ਸੀਟਾਂ ਜਿਤਾਈਆਂ ਸੀ ਨਾ, ਤੇ ਹੁਣ ਉਹਨਾਂ ਸਾਰੀਆਂ ਬਾਨਵਾਂ ਤੇ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਓ, ਤਾਂ ਤਾਂ ਹੀ ਆ ਝਾੜੂ ਵਾਲੇ ਨੂੰ ਅਕਲ ਆਊਗੀ ਤੇ ਤਾਂ ਹੀ Punjab ਬਚੂਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਦੋਦੇ ਵਾਲਿਆਂ ਦਾ ਤੇ ਜਿੰਨੇ ਵੀ ਇੱਥੇ ਸੱਜਣ ਮੇਰੀਆਂ ਬੀਬੀਆਂ ਭੈਣਾਂ ਆਈਆਂ, ਮੇਰੇ ਭਰਾ, ਮੇਰੇ ਬਜ਼ੁਰਗ, ਮੇਰੇ ਨੌਜਵਾਨ ਸਾਥੀ ਆਏ ਆ, ਸਾਰਿਆਂ ਨੂੰ ਮੈਂ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡੇ ਚਰਨਾਂ ਤੇ ਆਪਦਾ ਸੀਸ ਰੱਖ ਕੇ ਕੋਟਨ ਕੋਟ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਤੁਸੀਂ ਇੰਨਾ ਪਿਆਰ, ਮਾਣ, ਸਨਮਾਨ, ਇੱਜ਼ਤ ਮਾਣ ਬਖਸ਼ਿਆ ਤੇ ਅੱਜ ਸਰਦਾਰ Sukhbir Singh ਜੀ Badal ਸਾਹਿਬ ਦੀ Punjab ਬਚਾਓ ਯਾਤਰਾ ਨੂੰ ਐਡਾ ਵੱਡਾ ਹੁਲਾਰਾ ਦਿੱਤਾ ਕਿ ਸਰਦਾਰ Badal ਨੇ ਆਪਾਂ ਨੂੰ ਇਹ ਇਨਾਮ ਦਿੱਤਾ ਵੀ ਮੈਂ ਐਡੀ ਵੱਡੀ ਕਦੇ ਯਾਤਰਾ ਇੰਨੇ ਜੋਸ਼ ਵਾਲੀ ਨਹੀਂ ਦੇਖੀ। ਇਹ ਤੁਹਾਨੂੰ ਇੱਕ ਬਹੁਤ ਵੱਡਾ ਸਿਹਰਾ ਤੇ ਇਨਾਮ ਦੇ ਕੇ ਜਾ ਰਹੇ ਆ। ਮੇਰੇ ਕੋਲੇ ਕੋਈ ਯੋਗ ਅਲਫਾਜ਼ ਹੈ ਨਹੀਂ ਕਿ ਮੈਂ ਕਿਵੇਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਾਂ। ਇਸ ਪਾਸੋਂ ਮਾਈਆਂ ਆ ਰਹੀਆਂ ਜੀ, ਮਾਈਆਂ ਦਾ ਥੋੜਾ ਜਿਹਾ ਮਾਣ ਸਤਿਕਾਰ ਕਰਦੇ ਹੋ ਜੀ ਸਾਰੀਆਂ ਮਾਈਆਂ ਦਾ। ਇੱਕ ਮੈਂ ਤੁਹਾਡੇ ਸਾਰਿਆਂ ਕੋਲੇ ਇੱਕ ਨਾਰਾ ਲਾਉਣ ਲੱਗਿਆ ਜੀ, ਜੈਕਾਰਾ ਛੱਡਣ ਲੱਗਿਆ, ਹੱਥ ਖੜੇ ਕਰਕੇ ਸਾਰੇ ਉਸ ਜੈਕਾਰੇ ਦਾ ਜਵਾਬ ਦਿਓ, ਫਿਰ ਆਪਾਂ ਨੂੰ ਇਹ ਲੱਗੂ ਵੀ ਸਾਰੇ ਜਣੇ Sukhbir Singh Badal ਸਾਹਿਬ ਦੇ ਨਾਲ ਆ, ਤੁਹਾਡੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਇਹਨਾਂ ਨੂੰ ਅੱਜ ਵਿਸ਼ਵਾਸ ਦਵਾ ਕੇ ਤੋਰੋ ਤਾਂ ਕਿ ਇਹ ਤਗੜੇ ਹੋ ਕੇ ਸਾਰੇ Punjab ਦੇ ਵਿੱਚ ਇਹ ਯਾਤਰਾ ਕੱਢਣ ਤੇ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਆਪਣੇ ਕੋਲੇ ਆਉਣ। ਬੋਲੇ ਸੋ ਨਿਹਾਲ।
ਮੈਂ ਬੀਬੀਆਂ ਨੂੰ ਕਹਿ ਵਿਸ਼ਵਾਸ ਦਿਵਾਉਣਾ, ਜਿਹੜਾ ਆਟਾ ਦਾਲ ਇਹਨਾਂ ਝਾੜੂ ਵਾਲੇ ਨੇ ਬੰਦ ਕੀਤਾ, ਜਿਸ ਦਿਨ ਆਪ ਤੁਸੀਂ Akalidal ਦੀ ਸਰਕਾਰ ਬਣਾ ਦਿਓ, ਵਾਪਸ ਆਟਾ ਦਾਲ ਵੀ ਸ਼ੁਰੂ ਹੋਊਗਾ, ਸ਼ਗਨ ਵੀ ਸ਼ੁਰੂ ਹੋਊਗਾ, ਪੈਨਸ਼ਨ ਵੀ ਸ਼ੁਰੂ ਹੋਊਗੀ, ਐਸੀ ਸਕਾਲਰਸ਼ਿਪ ਵੀ ਸ਼ੁਰੂ ਕਰਾਂਗੇ। ਤੇ ਮੈਂ ਐਕਟਿਵ ਫੈਸਲਾ ਕੀਤਾ ਕਿ ਆਪਣੇ Punjab 'ਚ ਕੋਈ ਗਰੀਬ ਨਹੀਂ ਰਹੂਗਾ ਜਿਹਦਾ ਆਪਣਾ ਮਕਾਨ ਨਾ ਹੋਏ। ਜਿਵੇਂ ਆਪਾਂ ਦੂਜੇ ਕੰਮ ਕਰਤੇ, ਹੁਣ ਐਕਟਿਵ ਗਰੀਬਾਂ ਦੇ ਮਕਾਨਾਂ ਤਰਫ ਲੱਗਾਂਗੇ। ਵਾਹਿਗੁਰੂ।
ਉੱਠੋ ਓਏ ਪੁੱਤ Punjab ਦਿਓ, ਤੁਸੀਂ ਸੌਂ ਗਏ ਹੋ ਕਿ ਜਾਗਦੇ ਹੋ? ਸਾਡਾ ਲੁੱਟ ਲਿਆ ਬਾਗ ਬੇਗਾਨਿਆਂ ਨੇ, ਉਹ ਜਾਗੋ ਏ ਮਾਲੀਓ, ਜਾਗੋ ਏ ਮਾਲੀਓ ਬਾਗ ਦਿਓ, ਜਾਗੋ ਏ ਮਾਲੀਓ ਬਾਗ ਦਿਓ। ਜਾਗੋ ਏ ਪੰਥ ਪਿਆਰਿਓ, ਸਿੰਘੋ ਸਰਦਾਰੋ, ਆ ਨਿਤਰੋ ਵਿੱਚ ਮੈਦਾਨ ਦੇ ਆ ਕੇ ਲਲਕਾਰੋ। ਫਿਰ ਵੱਜਿਆ ਬਿਗਲ ਸੰਘਰਸ਼ ਦਾ, ਪਏ ਲੱਗਦੇ ਨਾਰੇ। ਹਾਂ, ਵੱਜਿਆ ਬਿਗਲ ਸੰਘਰਸ਼ ਦਾ, ਪਏ ਲੱਗਦੇ ਨਾਰੇ। ਪਏ ਝੂਲਣ ਝੰਡੇ ਕੇਸਰੀ, ਗੂੰਜਣ ਜੈਕਾਰੇ। ਜੋ ਬੋਲੇ ਸੋ ਨਿਹਾਲ ਦਾ ਜੈਕਾਰਾ ਲਾ ਲੋ, ਜੋ ਬੋਲੇ ਸੋ ਨਿਹਾਲ ਦਾ ਜੈਕਾਰਾ ਲਾ ਲੋ।
ਉੱਠੋ ਓਏ ਸ਼ੇਰ ਪੰਜਾਬੀਓ, Punjab ਬਚਾ ਲਓ। ਉੱਠੋ ਓਏ ਸ਼ੇਰ ਪੰਜਾਬੀਓ, Punjab ਬਚਾ ਲਓ। ਜ਼ਰਾ ਵੇਖੋ ਸਿੱਖ ਸੰਘਰਸ਼ ਦੇ ਇਤਿਹਾਸ ਨੂੰ ਪੜ੍ਹ ਕੇ, ਅਸੀਂ ਕਿਵੇਂ ਲਿਆ Punjab ਇਹ ਦਿੱਲੀ ਤੋਂ ਲੜ ਕੇ। ਖਾ ਕੁੱਟਾਂ ਲਾ ਲਾ ਮੋਰਚੇ ਅਸੀਂ ਜੇਲਾਂ ਭਰੀਆਂ, ਖਾ ਕੁੱਟਾਂ ਲਾ ਲਾ ਮੋਰਚੇ ਅਸੀਂ ਜੇਲਾਂ ਭਰੀਆਂ। ਤੁਸੀਂ ਕੀ ਕੀ ਨਹੀਂ ਅਕਾਲੀਓ ਕੁਰਬਾਨੀਆਂ ਕਰੀਆਂ। ਹੁਣ ਜਾਗੋ ਫੇਰ ਜੁਝਾਰੂਓ, ਅਣਖਾਂ ਨੂੰ ਜਗਾ ਲੋ। ਜਾਗੋ ਓਏ ਫੇਰ ਜੁਝਾਰੂਓ, ਅਣਖਾਂ ਨੂੰ ਜਗਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, Punjab ਬਚਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, Punjab ਬਚਾ ਲੋ। ਅਸੀਂ ਮਾਰਾਂ ਖਾ ਖਾ ਲਈ ਸੀ ਜਿਹੜੀ ਖੁਦ ਮੁਖਤਿਆਰੀ, ਸਾਥੋਂ ਖੋਹੰਦਿਆਂ ਖੋਹੰਦਿਆਂ ਖੋਹ ਲਈ ਸਾਰੀ ਦੀ ਸਾਰੀ। ਜਿਹੜੇ ਕਹਿੰਦੇ ਅਸੀਂ Punjab ਵਿੱਚ ਬਦਲਾਵ ਲਿਆਤਾ, ਹਾਂ ਕਹਿੰਦੇ ਅਸੀਂ Punjab ਵਿੱਚ ਬਦਲਾਵ ਲਿਆਤਾ, ਉਹਨਾਂ ਦਿੱਲੀ ਕੋਲ Punjab ਨੂੰ ਫਿਰ ਗਹਿਣੇ ਪਾਤਾ। ਹੁਣ ਬਹੁਤ ਬੜਾ ਕੁਝ ਹੋ ਗਿਆ, ਜ਼ਰਾ ਹੋਸ਼ ਸੰਭਾਲੋ। ਹੁਣ ਹੋਏ ਉੱਠੋ ਓਏ ਸ਼ੇਰ ਪੰਜਾਬੀਓ, Punjab ਬਚਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, Punjab ਬਚਾ ਲੋ। ਜਾਗੋ Punjab ਬਚਾਉਣਾ ਪਊ, ਜੇ ਨਾ ਜਾਗੇ ਪਛਤਾਉਣਾ ਪਊ। ਪੰਜਾਬੀ ਵਕਤ ਵੰਗਾਰ ਰਿਹਾ, ਪੰਜਾਬੀ ਵਕਤ ਵੰਗਾਰ ਰਿਹਾ। ਇੱਕ ਠੋਕ ਸਾਹਮਣੇ, ਇੱਕ ਠੋਕ ਸਾਹਮਣੇ ਆਉਣਾ ਪਊ, ਇੱਕ ਠੋਕ ਸਾਹਮਣੇ ਆਉਣਾ ਪਊ। ਉਹ ਜਿੰਨੀਆਂ ਵੀ Punjab 'ਚ ਬਣਦੀਆਂ ਦਿੱਲੀਓਂ ਸਰਕਾਰਾਂ, ਸਭਨਾਂ ਦੀਆਂ ਰਹੀਆਂ ਹਿਲਦੀਆਂ ਦਿੱਲੀ ਤੋਂ ਤਾਰਾਂ। ਹੈ ਇੱਕੋ Akali ਪਾਰਟੀ Punjab ਦੀ ਜਾਈ, ਹਾਂ ਇੱਕੋ Akali ਪਾਰਟੀ Punjab ਦੀ ਜਾਈ।
ਜਿਹੜੀ ਲੜਦੀ ਰਹੀ Punjab ਦੇ ਹੱਕਾਂ ਦੀ ਲੜਾਈ। ਇਹਨੂੰ ਰੱਖਣਾ ਚੜ੍ਹਦੀ ਕਲਾ ਵਿੱਚ ਅੱਜ ਕਸਮਾਂ ਪਾ ਲੋ, ਇਹਨੂੰ ਰੱਖਣਾ ਚੜ੍ਹਦੀ ਕਲਾ ਵਿੱਚ ਅੱਜ ਕਸਮਾਂ ਪਾ ਲੋ। ਓਏ ਉੱਠੋ ਓਏ ਸ਼ੇਰ ਪੰਜਾਬੀਓ, Punjab ਬਚਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, Punjab ਬਚਾ ਲੋ।